ਅੱਜ ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਗਵਰਨਮੈਂਟ ਕਾਲਜ ਲੁਧਿਆਣੇ ਦਾ ਵਾ ਜਿਹਨੂੰ ਅਸੀਂ ਸਿੱਖਿਆ ਦਾ ਮੰਤਰ ਕਹਿੰਦੇ ਆ ਔਰ ਇੱਥੋਂ ਹੀ ਆਈਐਸ ਆਈਪੀਐਸ ਡਾਕਟਰ ਇੰਜੀਨੀਅਰ ਐਡਵੋਕੇਟ ਜੱਜ ਤੱਕ ਵੱਡੇ ਵੱਡੇ ਪਦਾਂ ਤੇ ਸਟੂਡੈਂਟ ਜਿਹੜੇ ਆ ਐਜੂਕੇਸ਼ਨ ਲੈ ਕੇ ਜਾਂਦੇ ਆ ਪਰ ਇੱਥੇ ਦੇਖਣ ਨੂੰ ਮਿਲ ਰਿਹਾ ਵਾ ਕਿ ਕਾਫੀ ਲੰਬੇ ਸਮੇਂ ਤੋਂ ਲਗਭਗ 15-15 20-20 ਸਾਲ ਹੋ ਗਏ ਆ ਦਰਜਾ ਚਾਰ ਦੇ ਜਿਹੜੇ ਮੁਲਾਜ਼ਮ ਐ ਸਪਾਈ ਸੇਵਕ ਐ ਸੀਵਰਮੈਨ ਐ ਮਾਲੀ ਬੇਲਦਾਰ ਐ ਚੌਂਕੀਦਾਰ ਐ ਪੀ ਐ ਨਾ ਅਤੇ ਹੋਰ ਵੀ ਮੁਲਾਜ਼ਮ ਜਿਹੜੇ ਆ ਉਹ ਅੱਜ 15 15 20 20 ਸਾਲਾਂ ਤੋਂ ਕੱਚੇ ਦੇ ਕੱਚੇ ਹੀ ਨੇ ਔਰ ਮੈਂ ਸਮਝਦਾ ਮੈਂ ਕਿ ਜਿਹੜੀ ਗਵਰਨਮੈਂਟ ਆ ਜੋ ਦਾਅਵੇ ਕਰ ਰਹੀ ਐ ਅਨ ਭਈ ਅਸੀਂ ਇਹਨਾਂ ਮੁਲਾਜ਼ਮ ਪੱਕਾ ਕਰਤਾ ਉਹ ਸਾਰਾ ਬਿਲਕੁਲ ਝੂਠ ਸਾਬਤ ਹੋਇਆ ਔਰ ਝੂਠ ਦਾ ਪਲੰਦਾ ਬਣਾ ਕੇ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ ਤਾਂ ਇਸ ਕਰਕੇ ਮੈਂ ਐਜੂਕੇਸ਼ਨ ਮਨਿਸਟਰ ਨੂੰ ਜਿਹੜੇ ਕਿ ਇਹ ਗੱਲ ਕਹਿੰਦੇ ਆ ਸਰਦਾਰ ਹਰਜੋਤ ਸਿੰਘ ਬਾਦ ਸਾਹਿਬ ਕਿ ਅੱਜ ਕਾਲਜਾਂ ਦਾ ਬਹੁਤ ਵਧੀਆ ਹਾਲ ਆ ਸਕੂਲਾਂ ਦਾ ਵਧੀਆ ਹਾਲ ਦੀ ਗੱਲ ਕਰਦੇ ਆ ਪਰ ਜਿਹੜੇ ਉਹ ਕਾਲਜਾਂ ਨੂੰ ਸਕੂਲਾਂ ਨੂੰ ਵਧੀਆ ਬਣਾਉਣ ਵਾਲੇ ਮਲਾਜਾ ਮੈਂ ਦਰਜਾ 4 ਦੇ ਉਹਨਾਂ ਦਾ ਤੇ ਉਹਨਾਂ ਦੇ ਘਰਾਂ ਦਾ ਬੁਰਾ ਹਾਲ ਆ ਆ ਜੋ 8-8 ਦਾ 10 12-12 ਹਜ਼ਾਰ ਤੇ ਕੰਮ ਕਰਨ ਨੂੰ ਮਜਬੂਰ ਨੇ ਔਰ ਇੱਥੇ ਮੈਂ ਆ ਕੇ ਦੇਖਿਆ گورਨਮੈਂਟ ਕਾਲਜ ਦੇ ਵਿੱਚ ਕਿ ਲਗਭਗ ਸਾਡੇ ਜਿਹੜੇ ਮੁਲਾਜ਼ਮ ਹੈ 35 ਤੋਂ 40 ਦੇ ਕਰੀਬ ਜਿਹੜੇ ਸਪਾਈ ਸੇਵਕ ਆ ਔਰ 2004 ਦੇ ਸਾਰੇ ਮੁਲਾਜ਼ਮ ਆ ਉਹ ਹੱਲੇ ਵੀ ਕੱਚੇ ਆ ਔਰ ਕਈ ਵਾਰੀ گورਨਮੈਂਟ ਵੱਲੋਂ ਲੈਟਰ ਵੀ ਆ ਚੁੱਕੀ ਆ ਕਿ 10 ਸਾਲ ਵਾਲੇ ਜਿਹੜੇ ਮੁਲਾਜ਼ਮ ਰੈਗੂਲਰ ਕੰਮ ਕਰ ਰਹੇ ਉਹਨਾਂ ਨੂੰ ਪੱਕਿਆ ਕਰਾਂਗੇ ਪਰ ਇੱਥੇ ਤਾਂ 15-15 20-20 ਸਾਲ ਵਾਲੇ ਆ ਤਾਂ ਇਸ ਕਰਕੇ ਮੈਂ گورਨਮੈਂਟ ਨੂੰ ਇੱਥੇ ਜੋ ਸਾਡੇ ਸੰਧੂ ਸਾਹਿਬ ਪ੍ਰਿੰਸੀਪਲ ਸਾਹਿਬ ਆ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਵਾ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਪੱਕਿਆ ਕੀਤਾ ਜਾਵੇ ਨੁਕਤੀ ਪੱਤਰ ਦਿੱਤੇ ਜਾਣ ਤਾਂ ਜੋ ਇਹ ਵੀ ਇਸ ਦੇਸ਼ ਦੇ ਸਾਡੇ ਪੰਜਾਬ ਦੇ ਇਹ ਵੀ ਵੋਟਰ ਨੇ ਜਿਹੜੇ ਕਿ ਉਹ ਰਾਈ ਜਿਹੜਾ ਹਲਕਾ ਵਾ ਇਹ ਵੈਸਟ ਹੈ ਇੱਥੇ ਚੋਣਾ ਵੀ ਹੋ ਰਹੀ ਹੈ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਹਰ ਹਫਤੇ ਇੱਥੇ ਹੁੰਦੇ ਆ ਐਜੂਕੇਸ਼ਨ ਮਿਨਿਸਟਰ ਸਾਹਿਬ ਵੀ ਇੱਥੇ ਰਹਿਣ ਆਲੇ ਆ ਮੈਂ ਆਸ ਕਰਦਾ ਮੈਂ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਜਿਹੜਾ ਇਲੈਕਸ਼ਨ ਕੋਰਟ ਲੱਗਣ ਤੋਂ ਪਹਿਲਾਂ ਇਹਨਾਂ ਨੂੰ ਪੱਕਿਆ ਕਰਦਣਗੇ ਜੇ ਇਹਨਾਂ ਨੂੰ ਪੱਕਿਆ ਨਹੀਂ ਕਰਦੇ ਤਾਂ ਸਾਇਏ ਸੰਘਰਸ਼ ਕਰਨ ਲਈ ਅਸੀਂ ਮਜਬੂਰ ਹੋਵਾਂਗੇ ਔਰ ਅਸੀਂ ਧਰਨਾ ਵੀ ਦੇਵਾਂਗੇ ਔਰ ਜਿਹੜੇ ਇਹਨਾਂ ਦੇ ਕੈਂਡੀਡੇਟ ਖੜੇ ਹੋਏ ਆ ਅਸੀਂ ਉਹਨਾਂ ਦੇ ਘਰ ਤੇ ਬਾਹਰ ਵੀ ਜਾ ਕੇ ਰੋਸ਼ ਮੁਜਾਰਾ ਕਰਾਂਗੇ ਤਾਂ ਜੋ ਲੁਧਿਆਣੇ ਦੀ ਜਿਹੜੀ ਪਬਲਿਕ ਆ ਜੋ ਵੋਟਰ ਆ ਉਹਨਾਂ ਨੂੰ ਵੀ ਇਹ ਗੱਲ ਦਾ ਪਤਾ ਲੱਗੇ ਨੂੰ ਵੀ ਇਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਕਹਿਣੀ ਔਰ ਕਥਨੀ ਚ ਇਹਦੇ ਫਰਕ ਆ ਇਸ ਕਰਕੇ ਝੂੜ ਦਾ ਪਲੰਦਾ ਬਣਾ ਕੇ ਅੱਗੇ ਪੇਸ਼ ਕਰ ਰਹੀ ਆ ਬਹੁਤ ਬਹੁਤ ਧੰਨਵਾਦ ਜੈ ਹਵਾਲਮੀ ਕੀ ਜੈਪੀ ਸਰ ਮੈਨੂੰ ਇੱਥੇ 20 ਸਾਲ ਹੋ ਗਏ ਕੰਮ ਕਰਦੇ ਨੂੰ ਕਿਉਂਕਿ ਸਰ ਹੁਣ ਪਰਿਵਾਰ ਦੇ ਵਿੱਚ ਗੁਜ਼ਾਰਾ ਨਹੀਂ ਚੱਲ ਰਿਹਾ ਜੀ ਇਨੀ ਹੋ ਨੌਕਰੀ ਦਾ ਕੱਚਾ ਮੁਲਾਜ਼ਮ ਆ ਸਰ ਸਰਟਕਾਂ ਸਰ ਜੀ ਨਾਲ ਗੱਲਬਾਤ ਕੀਤੀ ਅਸੀਂ ਫਿਰ ਇਹਨਾਂ ਕੋਲ ਜਾ ਕੇ ਇਹਨਾਂ ਨੂੰ ਬੇਨਤੀ ਕੀਤੀ ਵੀ ਸਰ ਸਾਨੂੰ ਇੰਨੇ ਸਾਲ ਹੋ ਗਏ ਪੱਕੇ ਨਹੀਂ ਕੀਤਾ ਗਿਆ ਦੋ ਇੱਕ ਦੋ ਵਾਰੀ ਸਾਡੇ ਕੋਲ ਆਈ ਸੀ ਗੱਲਬਾਤ ਪਰ ਇਹਨਾਂ ਨੇ ਪੱਕੇ ਸਰਕਾਰ ਨੇ ਨਹੀਂ ਕੀਤਾ ਜੀ ਮੌਕੀ ਕਰ ਦਿਓ ਸਰ ਬੇਲਦਰੀ ਦੀ ਪੋਸਟ ਕਰ ਰਹੇ ਮੰਗ ਸਰ ਪੱਕੇ ਕਿਤੇ ਜਾਵੇ ਸਰ ਸਾਨੂੰ ਬਸ ਇਹ ਆ ਸਾਡਾ ਪਰਿਵਾਰ ਦੇ ਵਿੱਚ ਵਜਾ ਗੁਜ਼ਾਰਾ ਹੁੰਦਾ ਪੱਕੇ ਕਰ ਰਹੇ ਹਾਂ ਹਾਂਜੀ ਸਰ ਬਸ ਸਰ ਕਿੱਥੇ ਇਹਨਾਂ ਨੇ ਕੀਤਾ ਹੀ ਕਦੇ ਕਿੰਨੇ ਕਹਦੇ ਆਈ ਕਦੇ ਲਾਰੇ ਲਾਈ ਜਾਂਦੇ ਆ ਲਾਰੇ ਲਈ ਜਾਂਦੇ ਆ ਜੀ ਪੱਕਾ ਨਹੀਂ ਆ ਜੀ ਹਾਂਜੀ ਸਾਨੂੰ ਸਾਡੇ 10000 ਰੁਪਏ ਮਿਲ ਜੇ 10000 ਰੁਪਏ ਤਨਖਾਹ ਮਿਲਦੀ ਹੈ ਸਰ ਇਹ 4 ਸਾਲ ਹੋ ਗਏ ਮੈਨੂੰ ਇੱਥੇ ਕੰਮ ਕਰਦੀ ਨੂੰ ਅੱਛਾ ਕਿਤੇ ਕਿਤੇ ਲੱਗਿਆ ਹਾਂਜੀ ਕਿੰਨੀ ਗਾ ਨੂੰ ਬੇਸਿਕ ਤਨਖਾਹ ਮਿਲਦੀ ਆ 8000 ਕੁ ਦੇ 8500 ਕੁ ਦੇ 8000 ਨਹੀਂ ਚੱਲਦਾ ਕਿੰਨੇ ਚੱਲਦਾ ਚੱਲਦਾ ਹੀ ਨਹੀਂ ਅਸਰ ਛੋਟਾ ਹੀ ਹੈ ਬੱਚਾ ਵਾ ਮੈਂ ਰਾਜ ਕੁਮਾਰ ਰਾਜੂ ਪ੍ਰਧਾਨ ਕਿੰਨੀ ਦੇਰ ਤੋਂ ਗੁਰਮਨ ਕਾਲਜ ਕੰਮ ਕਰ ਰਿਹਾ ਹਾਂ ਮੈਂ 35 ਸਾਲ ਤੋਂ ਇੱਥੇ ਰੈਗੂਲਰ ਪੱਕਾ ਮਲਾਜਮ ਹਾਂ ਇਹ ਸਾਡੇ ਕੱਚੇ ਮਲਾਜਮ ਹਨ ਜਿਨ੍ਹਾਂ ਦੀ ਸਰਕਾਰ ਨੇ ਹਜ ਤੱਕ ਸੁਣਾਈ ਨਹੀਂ ਕੀਤੀ ਮੌਜੂਦਾ ਸਰਕਾਰ ਨੂੰ ਵੀ ਅਸੀਂ ਕਈ ਵਾਰ ਮੰਗ ਪੱਤਰ ਦਿੱਤੇ ਫੇਰ ਵੀ ਸਰਕਾਰ ਨੇ ਸਾਡੇ ਨਾਲ ਲਾਰੇ ਹੀ ਲਾਏ ਮੈਂ ਤਗਾਨ ਸਾਹਿਬ ਨੂੰ ਇਹੀ ਬੇਨਤੀ ਕੀਤੀ ਸੀ ਵੀ ਇਹ ਕੱਚੇ ਮਲਾਜਮਾਂ ਨੂੰ ਪੱਕਾ ਕਰਨ ਲਈ ਆਪਣਾ ਯੋਗਦਾਨ ਦਿਓ ਤੇ ਇਹ ਵੀ ਇਹਨਾਂ ਦੇ ਵੀ ਬੱਚੇ ਪੜ੍ਹ ਲਿਖ ਕੇ ਕਿਤੇ ਮਾੜੀ ਮੋਟੀ ਤਰੱਕੀ ਕਰਨ ਨਹੀਂ ਤਾਂ ਇਹ ਛੋਟੇ ਲੋਕ ਇਸ ਸਰਕਾਰਾਂ ਸਾਨੂੰ ਥੱਲੇ ਹੀ ਦੱਬਣ ਨੂੰ ਫਿਰਦੀਆਂ ਰਹਿੰਦੀਆਂ ਨੇ ਐਸੀ ਨਹੀਂ ਜਾਂਦੇ ਵੀ ਅਸੀਂ ਕੋਈ ਸੰਘਰਸ਼ ਕਰੀਏ ਤੇ ਮੈਂ ਸਤਿਕਾਰ ਜੋ ਤਗਾਨ ਸਾਹਿਬ ਨੂੰ ਇਹੀ ਬੇਨਤੀ ਕਰਦਾ ਆ ਵੀ ਇਹਨਾਂ ਬੱਚਿਆਂ ਦਾ ਖਿਆਲ ਰੱਖਿਆ ਜਾਵੇ ਇਹਨਾਂ ਦੇ ਸਿਰ ਤੇ ਆਪਣਾ ਹੱਥ ਰੱਖਿਆ ਜਾਵੇ ਤੇ ਇਹਨਾਂ ਨੂੰ ਪੱਕੇੇ ਕਰਾਓ ਤੇ ਅਸੀਂ ਤੁਹਾਡੇ ਨਾਲ ਆ ਰਾਮ ਪ੍ਰਕਾਸ਼ ਸਿੰਘ ਤੇ ਕਿੰਨੇ ਦਿਨ ਤੋਂ ਕੰਮ ਕਰ ਰਹੇ ਹੋ ਮੈਨੂੰ 23 ਸਾਲ ਹੋ ਗਏ ਕਾਲਜ ਵਿੱਚ ਕੰਮ ਕਰਦੇ ਨੂੰ ਜੀ ਤੇ ਸਾਨੂੰ ਹੁਣ ਪੱਕਾ ਕੀਤਾ ਜਾਵੇ ਬਹੁਤ ਦੇਰ ਹੋ ਗਈ ਸਾਡੇ ਘਰ ਦਾ ਗੁਜ਼ਾਰਾ ਵਧੀਆ ਚੱਲ ਸਕੇ 10-12 ਹਜ਼ਾਰ ਦੇ ਨਾਲ ਕੁਝ ਨਹੀਂ ਬੰਦਾ ਠੀਕ ਹੈ ਇਹ ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਇਹਨਾਂ ਦੇ ਲੀਡਰਸ ਅੱਜ ਆਏ ਨੇ ਜੀ ਮੰਗ ਪੱਤਰ ਲੈ ਕੇ ਕਿ ਦਰਜਾ 4 ਦੇ ਕਰਮਚਾਰੀਆਂ ਨੂੰ ਰੈਗੂਲਰ ਕੀਤਾ ਜਾਵੇ ਸਾਡੇ ਕੋਲੋਂ ਸਰਕਾਰ ਨੇ ਡਾਟਾ ਮੰਗਿਆ ਸੀਗਾ ਕਿ ਜਿਨ੍ਹਾਂ ਦਾ 10 ਸਾਲ ਦਾ ਤਜਰਬਾ ਹੋਵੇ ਉਹਨਾਂ ਸਾਰਿਆਂ ਦਾ ਡਾਟਾ ਤੁਹਾਨੂੰ ਭੇਜਿਆ ਜਾਵੇ ਅਸੀਂ ਆਪਣੇ ਕਾਲਜ ਪੱਧਰ ਤੇ ਟੋਟਲ ਡਾਟਾ ਜੋ ਹੈ ਸਰਕਾਰ ਨੂੰ ਭੇਜ ਚੁੱਕੇ ਆ ਹੁਣ ਸਰਕਾਰ ਜੋ ਕਾਰਵਾਈ ਠੀਕ ਸਮਝੇਗੀ ਕਰੇਗੀ ਸਾਡੇ ਵੱਲੋਂ ਜੋ ਵੀ ਜ਼ਰੂਰਤ ਹੋਏਗੀ ਅਸੀਂ ਇਹਨਾਂ ਦੇ ਬਾਰੇ ਅੱਗੇ ਮੰਗ ਪੱਤਰ ਭੇਜਾਂਗੇ ਕਿਨੇ ਕਿਨੇ ਸੰਸਦ ਕੰਮ ਕਰਾਈ ਹੁੰਦੇ ਇਹਨਾਂ ਦੇ ਵਿੱਚੋਂ ਕਈ ਪੁਰਾਣੇ ਵੀ ਨੇ ਬਹੁਤ ਕਈ ਨਵੇਂ ਵੀ ਨੇ ਕਈ ਫ੍ਰੈਸ਼ਰ ਨੇ ਹੁਣ ਉਹਨਾਂ ਨੂੰ ਹਿਸਾਬ ਵੀ ਨਹੀਂ ਹੋਇਆ ਤੇ ਕਈ ਮਿੰਨਾਂ ਦਾ 15 15 20 20 ਸਾਲ ਵਾਲੇ ਵੀ ਹੋਣਗੇ ਤੇ ਅਸੀਂ ਤਾਂ ਸਾਡੇ ਕੋਲ ਜੋ ਸਰਕਾਰ ਨੇ ਕਿਹਾ ਅਸੀਂ ਨਿਯਮ ਅਨੁਸਾਰ ਜੋ ਬਣਦਾ ਸੀਗਾ ਉਹ ਪਹਿਲਾਂ ਹੀ ਕਰ ਚੁੱਕੇ ਆ ਇਹ ਲੋਕਾਂ ਨੂੰ ਕੰਮ ਕਰਦੇ ਕਿੰਨੇ ਦਿਨ ਮੁਲਾਜ਼ਮ ਜਿਹੜੇ ਦਰਜਾ 4 ਮੁਲਾਜ਼ਮ ਨੇ ਤਕਰੀਬਨ 75 ਦੇ ਨੇੜੇ ਤੇੜੇ ਹੋਣਗੇ 75 ਦੇ ਨੇੜੇ ਤੇੜੇ ਅਸੀਂ ਤਾਂ ਜੀ ਭਰੋਸਾ ਹੀ ਦਵਾਇਆ ਕਿ ਤੁਹਾਡਾ ਜੋ ਤੁਹਾਡਾ ਮੰਗ ਪੱトラ ਕੇ ਸਰਕਾਰ ਨੂੰ ਭੇਜ ਦਵਾਂਗੇ ਬਾਕੀ ਸਰਕਾਰ ਜਿਸ ਤਰ੍ਹਾਂ ਮناسب ਸਮਝੇ ਉਸ ਤਰ੍ਹਾਂ